ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ mosam punjab TV ਦੇ ਨਾਲ। ਦੋਸਤੋ, ਅੱਜ 7 ਤਰੀਕ ਦੇ ਮੌਸਮ ਦੀ ਜਾਣਕਾਰੀ ਦੁਪਹਿਰ ਤੱਕ ਦੇ ਦੀ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਦੇਖ ਪਾ ਰਹੇ ਹਾਂ। ਪੰਜਾਬ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਬਣਿਆ ਹੋਇਆ, ਬੱਦਲਵਾਈ ਰਹਿਤ ਆ। ਥੋੜ੍ਹਾ ਜਿਹਾ ਜਿਹੜਾ ਚੰਡੀਗੜ੍ਹ ਵਾਲੀ ਸਾਈਡ ਆ, ਇੱਥੇ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਇੱਥੇ ਬੱਦਲਵਾਈ ਜਿਹੜੀ ਇਹ ਟੁੱਟਵੇਂ ਰੂਪ ਵਿੱਚ ਦਿਖਾਈ ਦੇਊਗੀ, ਪਰੰਤੂ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ। ਇਸੇ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਬਣੀ ਹੋਈ ਹੈ ਅਤੇ ਹਰਿਆਣੇ ਦੇ ਵਿੱਚ ਵੀ ਥੋੜ੍ਹੀ ਬਹੁਤ ਨਾ ਮਾਤਰ ਦੇ ਰੂਪ ਵਿੱਚ ਬੱਦਲਵਾਈ ਬਣੀ ਹੋਈ ਹੈ। ਅਤੇ ਦੇਖ ਸਕਦੇ ਹੋ ਤੁਸੀਂ, ਹਰਿਆਣੇ ਦੇ ਵਿੱਚ ਵੀ ਕਿਤੇ ਕਿਤੇ ਇੱਥੇ ਬੱਦਲਵਾਈ ਬਣੀ ਹੋਈ ਹੈ। ਬਾਕੀ ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ ਜਾਂ ਐਮਪੀ ਦੇ ਵਿੱਚ ਬੱਦਲਵਾਈ ਜਿਹੜੀ ਜ਼ਰੂਰ ਬਣੀ ਹੋਈ ਹੈ ਟੁੱਟਵੇਂ ਰੂਪ ਦੇ ਵਿੱਚ। ਬਾਕੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਬਣੀ ਹੋਈ ਹੈ। ਦੁਪਹਿਰ ਤੱਕ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਬੱਦਲਾਂ ਦੀ ਆਵਾਜਾਈ ਬਣੀ ਰਹੂਗੀ, ਤੁਸੀਂ ਦੇਖ ਸਕਦੇ ਹੋ ਲਾਈਵ। ਅਤੇ ਦੋਸਤੋ, ਬਾਕੀ ਮੀਂਹ ਦੇ ਕਿੰਨੇ ਕੁ ਪਰਸੈਂਟ ਚਾਂਸ ਨੇ, ਉਹ ਜਾਣਕਾਰੀ ਵੀ ਤੁਹਾਡੇ ਨਾਲ ਜਿਹੜੀ ਦੂਸਰੇ ਸੈਟਲਾਈਟ ਦੀ ਤਸਵੀਰ ਹੈ ਉਹ ਸਾਂਝੀ ਕਰ ਦਿੰਦੇ ਹਾਂ। ਅਤੇ ਤੁਸੀਂ ਇਸ ਸਮੇਂ ਸਾਡੇ ਨਾਲ ਬਣੇ ਰਹੋ। ਵੀਡੀਓ ਲੰਬੀ ਇਸ ਕਰਕੇ ਹੋ ਜਾਂਦੀ ਹੈ ਦੋਸਤੋ, ਥੋੜ੍ਹਾ ਜਿਹਾ ਨੈਟਵਰਕ ਦੀ ਪ੍ਰੋਬਲਮ ਦੇ ਕਾਰਨ। ਦੇਖ ਸਕਦੇ ਹੋ, 7 ਤਰੀਕ ਨੂੰ ਅੱਜ ਜਿਹੜੇ 40% ਜਿਹੜੇ ਮੀਂਹ ਦੇ ਚਾਂਸ ਨੇ ਉਹ ਦੁਪਹਿਰ ਤੋਂ ਬਾਅਦ, ਯਾਨੀ ਕਿ 11-12 ਵਜੇ ਤੋਂ ਲੈ ਕੇ ਸ਼ੁਰੂ ਹੋਣਗੇ। ਦੇਖ ਸਕਦੇ ਹੋ, ਕਿਤੇ ਬੱਦਲਵਾਈ, ਕਿਤੇ ਮੀਂਹ, ਅਤੇ 40% ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ। ਅਤੇ ਬਾਕੀ ਜਾਣਕਾਰੀ ਆਪਾਂ ਹੋਰ ਜਿਹੜੀ ਵੀ ਆਊਗੀ ਦੁਪਹਿਰ ਦੇ ਸਮੇਂ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਦੋਸਤੋ, ਰਾਤ ਨੂੰ ਮੌਸਮ ਠੀਕ ਠਾਕ ਅੱਜ 7 ਤਰੀਕ ਦਾ, ਬੱਦਲਵਾਈ ਜ਼ਰੂਰ ਬਣੀ ਰਹੂਗੀ ਅਤੇ ਜਿਹੜੇ ਮੀਂਹ ਦੀਆਂ ਕਾਰਵਾਈਆਂ ਨੇ ਉਹ ਦਿਨ ਦੇ ਵੇਲੇ ਕਿਸੇ ਵੀ ਸਮੇਂ ਜਿਹੜੀਆਂ ਹੋ ਸਕਦੀਆਂ ਨੇ। 8 ਤਰੀਕ ਨੂੰ ਜਿਹੜੀ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ। ਅਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ, ਅਤੇ ਤੁਹਾਨੂੰ ਅਸੀਂ ਸਮੇਂ ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਦੇ ਰਹਾਂਗੇ। ਅੱਜ 7 ਤਰੀਕ ਨੂੰ ਜਿਹੜੀ ਬੱਦਲਵਾਈ ਹੈ ਉਹ ਦੁਪਹਿਰ ਦੇ ਸਮੇਂ ਪੰਜਾਬ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰੂਗੀ। ਅਤੇ ਇਸ ਸਮੇਂ ਤੁਸੀਂ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਵਿੱਚ ਵੀ ਇਹ ਜਿਹੜੀ ਤਸਵੀਰ ਹੈ ਦੇਖ ਪਾ ਰਹੇ ਹੋ। ਪੰਜਾਬ ਦਾ ਮੌਸਮ ਠੀਕ ਠਾਕ ਹੈ, ਪੂਰਬੀ ਹਵਾਵਾਂ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਇਸ ਤਰ੍ਹਾਂ ਦੇਖ ਸਕਦੇ ਹੋ। ਅਤੇ ਬੱਦਲਵਾਈ ਹਿਮਾਚਲ ਦੇ ਵਿੱਚ ਅਤੇ ਨਾਲ ਲੱਗਦੇ ਸਰਹੱਦੀ ਖੇਤਰਾਂ ਦੇ ਵਿੱਚ, ਜਿਹੜੇ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਜਿਹੜੀ ਦਿਖਾਈ ਦੇ ਰਹੀ ਹੈ। ਅਤੇ ਹੋਰ ਹਜੇ ਤੱਕ ਦੋਸਤੋ ਕੋਈ ਅਪਡੇਟ ਨਹੀਂ ਹੈਗੀ ਮੀਂਹ ਬਾਰੇ ਕਿ ਦੁਪਹਿਰ ਤੋਂ ਬਾਅਦ ਮੀਂਹ ਹੈ ਜਿਹੜਾ ਉਹ 40% ਜਿਹੜੇ ਚਾਂਸ ਅੱਜ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਨਾ ਉਮੀਦ ਹੈ ਜਿਹੜੀ ਕਿ ਵੀ ਜ਼ਿਆਦਾ ਮੀਂਹ ਨਹੀਂ ਪਊਗਾ, ਘੱਟ ਵੱਧ ਕਿਸੇ 7-8 ਜ਼ਿਲ੍ਹਿਆਂ ਵਿੱਚ ਜਾਂ 5-7 ਜ਼ਿਲ੍ਹਿਆਂ ਦੇ ਵਿੱਚ ਮੀਂਹ ਟੁੱਟਵੇਂ ਰੂਪ ਦੇ ਵਿੱਚ ਅੱਜ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।